ਅਮਰੀਕੀ ਰਾਸ਼ਟਰੀ ਚੈਂਬਰ ਆਫ ਕਾਮਰਸ, ਜੋ ਅਮਰੀਕਾ ਦੀ ਸਭ ਤੋਂ ਵੱਡੀ ਬਿਜ਼ਨਸ ਲਾਬੀ ਹੈ ਅਤੇ ਤਿੰਨ ਲੱਖ ਤੋਂ ਜ਼ਿਆਦਾ ਕਾਰੋਬਾਰੀਆਂ ਦੀ ਨੁਮਾਇੰਦਗੀ ਕਰਦੀ ਹੈ, ਡੋਨਲਡ ਟਰੰਪ ਪ੍ਰਸ਼ਾਸਨ ਦੇ ਵਿਰੁੱਧ ਇੱਕ ਵੱਡਾ ਮੁਕੱਦਮਾ ਦਾਇਰ ਕੀਤਾ ਹੈ। ਇਹ ਮੁਕੱਦਮਾ H one B visa programs ਦੇ ਲਈ ਨਵੀਂ ਇੱਕ ਲੱਖ ਡਾਲਰ ਵਾਲੀ ਫੀਸ ਨੂੰ ਰੋਕਣ ਦੇ ਲਈ ਹੈ, ਜਿਸ ਨੂੰ ਚੈਂਬਰ ਨੇ ਗੈਰ ਕਾਨੂੰਨੀ ਅਤੇ ਅਮਰੀਕੀ ਕਾਰੋਬਾਰੀਆਂ ਲਈ ਘਾਤਕ ਕਰਾਰ ਦਿੱਤਾ ਹੈ। ਇਹ ਟਰੰਪ ਦੀ ਦੂਜੀ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਚੈਂਬਰ ਦੇ ਵੱਲੋਂ ਪਹਿਲਾ ਮੁਕੱਦਮਾ ਹੈ ਅਤੇ ਇਹ ਇਮੀਗ੍ਰੇਸ਼ਨ ਨੀਤੀ ਬਿਜ਼ਨਸ ਭਾਈਚਾਰੇ ਦੇ ਵਿੱਚ ਵੱਡਾ ਵਿਵਾਦ ਪੈਦਾ ਕਰ ਰਹੀ ਹੈ। ਇਸ ਦੇ ਨਾਲ ਟੈਕ ਉਦਯੋਗ ਤੇ ਸਟਾਰਟਅਪਸ ਨੂੰ ਵੱਡਾ ਨੁਕਸਾਨ ਹੋਣ ਦਾ ਡਰ ਹੈ, ਜੋ ਵਿਦੇਸ਼ੀ ਹੁਨਰਮੰਦ ਮਾਹਰਾਂ ਦੇ ਉੱਤੇ ਨਿਰਭਰ ਕਰਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Timesxp Punjabi. ਟਰੰਪ ਨੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਐਗਜ਼ੈਕਟਿਵ ਆਰਡਰ ਦੇ ਨਾਲ H one B visa applications ਦੇ ਲਈ ਨਵੀਂ ਇੱਕ ਲੱਖ ਡਾਲਰ ਵਾਲੀ ਫੀਸ ਲਾਗੂ ਕੀਤੀ ਸੀ। ਇਹ ਵੀਜ਼ਾ ਪ੍ਰੋਗਰਾਮ ਉੱਨੀ ਸੌ ਨੱਬੇ ਦੇ ਵਿੱਚ ਕਾਂਗਰਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜੋ ਅਮਰੀਕੀ ਕੰਪਨੀਆਂ ਨੂੰ ਟੈਕਨੋਲੋਜੀ, ਇੰਜੀਨੀਅਰਿੰਗ ਤੇ ਹੋਰ ਵਿਸ਼ੇਸ਼ ਖੇਤਰਾਂ ਦੇ ਵਿੱਚ ਵਿਦੇਸ਼ੀ ਹੁਨਰਮੰਦ ਵਰਕਰਾਂ ਨੂੰ ਅਸਥਾਈ ਤੌਰ ਤੇ ਨਿਯੁਕਤ ਕਰਨ ਦੀ ਆਗਿਆ ਦਿੰਦਾ ਹੈ। ਹਰ ਸਾਲ ਇਸ ਦੇ ਤਹਿਤ ਪਚਾਸੀ ਹਜ਼ਾਰ ਵੀਜ਼ੇ ਦਿੱਤੇ ਜਾਂਦੇ ਨੇ। ਪਹਿਲਾਂ ਇਹਨਾਂ ਐਪਲੀਕੇਸ਼ਨ ਦੀ ਫੀਸ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਡਾਲਰ ਤੱਕ ਸੀ, ਜੋ ਹੁਣ ਲਗਭਗ ਵੀਹ ਗੁਣਾ ਵਧਾ ਦਿੱਤੀ ਗਈ ਹੈ। ਚੈਂਬਰ ਨੇ Washington D C ਦੀ federal court ਦੇ ਵਿੱਚ ਇਹ ਮੁਕੱਦਮਾ ਸਰਕਾਰ ਦੇ ਖਿਲਾਫ ਦਾਇਰ ਕੀਤਾ ਹੈ, ਜਿਸ ਦੇ ਵਿੱਚ ਟਰੰਪ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਚੈਂਬਰ ਦਾ ਕਹਿਣਾ ਹੈ ਕਿ ਇਹ fees Immigration and Nationality Act ਦੇ ਪ੍ਰੋਵੀਜ਼ਨਸ ਦੀ ਉਲੰਘਣਾ ਕਰਦੀ ਹੈ, ਜੋ ਵੀਜ਼ਾ ਫੀਸ ਨੂੰ ਸਰਕਾਰੀ ਪ੍ਰੋਸੈਸਿੰਗ ਖਰਚੇ ਤੱਕ ਸੀਮਿਤ ਰੱਖਦੀ ਹੈ। ਚੈਂਬਰ ਨੇ ਕੋਰਟ ਨੂੰ ਬੇਨਤੀ ਕੀਤੀ ਹੈ ਕਿ ਇਸ ਨੂੰ ਗੈਰ ਕਾਨੂੰਨੀ ਐਲਾਨਿਆ ਜਾਵੇ ਅਤੇ ਇਸ ਨੂੰ ਲਾਗੂ ਕਰਨ ਤੋਂ ਵੀ ਰੋਕਿਆ ਜਾਵੇ। ਚੈਂਬਰ ਦੇ ਐਗਜ਼ੈਕਟਿਵ ਵਾਈਸ ਪ੍ਰੈਜ਼ੀਡੈਂਟ ਅਤੇ ਚੀਫ ਪਾਲਿਸੀ ਆਫੀਸਰ ਨੀਲ ਬ੍ਰੈਡਲੇ ਨੇ ਬਿਆਨ ਦੇ ਵਿੱਚ ਕਿਹਾ ਕਿ ਇਹ ਇੱਕ ਲੱਖ ਡਾਲਰ ਵਾਲੀ ਫੀਸ ਅਮਰੀਕੀ ਅਥਾਰਟੀਜ਼ ਦੇ ਲਈ ਨੁਕਸਾਨਦਾਇਕ ਹੋ ਜਾਵੇਗੀ, ਖਾਸ ਕਰਕੇ ਸਟਾਰਟਅਪਸ ਤੇ ਛੋਟੇ ਜਾਂ ਫਿਰ ਮੱਧਮ ਵਰਗੇ ਕਾਰੋਬਾਰੀਆਂ ਲਈ। H one B visa programme ਨੂੰ ਕਾਂਗਰਸ ਨੇ ਇਸ ਲਈ ਬਣਾਇਆ ਸੀ ਕਿ ਅਮਰੀਕੀ ਕੰਪਨੀਆਂ ਨੂੰ ਵਿਸ਼ਵ ਪੱਧਰੀ ਹੁਨਰ ਨੂੰ ਆਪਣੇ ਵੱਲ ਖਿੱਚਣ ਦੇ ਵਿੱਚ ਮਦਦ ਮਿਲ ਸਕੇ। ਚੈਂਬਰ ਨੇ ਦੱਸਿਆ ਹੈ ਕਿ ਇਹ ਫੀਸ ਅਮਰੀਕੀਆਂ ਨੂੰ ਆਪਣੇ ਲੇਬਰ ਖਰਚੇ ਵਧਾਉਣ ਜਾਂ ਫਿਰ ਘੱਟ ਹੁਨਰਮੰਦ ਆਟੋਮੈਟਿਕ ਐਪਲਾਇੰਸਿਸ ਨਿਯੁਕਤ ਕਰਨ ਦੇ ਲਈ ਮਜਬੂਰ ਕਰੇਗੀ, ਜੋ ਅਮਰੀਕੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਏਗੀ। ਚੈਂਬਰ ਨੇ ਆਪਣੇ ਮੈਂਬਰਾਂ ਦੇ ਵਿੱਚੋਂ ਪੁੱਛਿਆ ਸੀ ਕਿ ਕੀ ਉਹ ਮੁਕੱਦਮੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਸੀ, ਪਰ ਅੰਤ ਦੇ ਵਿੱਚ ਸਾਰਿਆਂ ਨੇ ਇੱਕਸਾਰ ਹੋ ਕੇ ਲੜਨ ਦਾ ਫੈਸਲਾ ਕੀਤਾ ਹੈ। ਇਹ ਪ੍ਰੋਗਰਾਮ ਟੈਕ ਉਦਯੋਗ ਲਈ ਬਹੁਤ ਜ਼ਰੂਰੀ ਹੈ, ਜਿੱਥੇ ਭਾਰਤ ਅਤੇ ਚੀਨ ਵਰਗੇ ਮੁਲਕਾਂ ਤੋਂ ਆਉਣ ਵਾਲੇ ਵਰਕਰ ਬਹੁਤ ਜ਼ਿਆਦਾ ਨੇ। ਬਿਜ਼ਨਸ ਲੀਡਰਸ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਫੀਸ ਟੈਕ ਵਰਗੇ ਖੇਤਰਾਂ ਵਿੱਚ ਕ੍ਰੀਏਟੀਵਿਟੀ ਨੂੰ ਰੋਕੇਗੀ ਅਤੇ ਸਕਿਲਡ ਪ੍ਰੋਫੈਸ਼ਨਲਸ ਦੇ ਲਈ ਅਮਰੀਕਾ ਦੇ ਦਰਵਾਜ਼ੇ ਵੀ ਬੰਦ ਹੋ ਜਾਣਗੇ, ਜਿਸ ਦੀ ਅਮਰੀਕਾ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।
ਮੁਕੱਦਮੇ ਦੇ ਵਿੱਚ U S Citizenship and Immigration Services ਅਤੇ ਹੋਰ ਫੈਡਰਲ ਏਜੰਸੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਚੈਂਬਰ ਨੇ ਕਿਹਾ ਕਿ ਟਰੰਪ ਨੇ ਐਗਜ਼ੈਕਟਿਵ ਅਥਾਰਟੀ ਦੀ ਹੱਦ ਤੋਂ ਬਾਹਰ ਜਾ ਕੇ ਕਾਂਗਰਸ ਦੇ ਨਿਯਮਾਂ ਨੂੰ ਬਦਲਿਆ ਹੈ। ਜੇਕਰ ਚੈਂਬਰ ਨੂੰ ਸਫਲਤਾ ਮਿਲੀ ਤਾਂ ਇਹ ਫੀਸ ਰੁਕ ਜਾਵੇਗੀ, ਜੋ ਲੱਖਾਂ ਵਿਦੇਸ਼ੀ ਵਰਕਰਾਂ ਤੇ ਅਮਰੀਕੀ ਕੰਪਨੀਆਂ ਲਈ ਰਾਹਤ ਸਾਬਿਤ ਹੋਵੇਗੀ। ਹਾਲਾਂਕਿ ਪ੍ਰਸ਼ਾਸਨ ਇਸ ਨੂੰ ਰਾਸ਼ਟਰੀ ਹਿੱਤ ਦੇ ਨਾਲ ਜੋੜ ਕੇ ਬਚਾਅ ਕਰੇਗਾ। ਚੈਂਬਰ ਨੇ ਭਾਵੇਂ ਟਰੰਪ ਦੀਆਂ ਹੋਰ ਨੀਤੀਆਂ, ਜਿਵੇਂ ਕਿ ਟੈਕਸ ਰਿਫਾਰਮ ਤੇ ਐਨਰਜੀ ਨੂੰ ਸਮਰਥਨ ਦਿੱਤਾ ਹੈ, ਪਰ H one B visa ਨੂੰ ਲੈ ਕੇ ਚੈਂਬਰ ਨੇ ਅਮਰੀਕਾ ਸਰਕਾਰ ਨੂੰ ਚੁਣੌਤੀ ਦੇ ਦਿੱਤੀ ਹੈ। ਹੁਣ ਸਾਰਿਆਂ ਦੀਆਂ ਨਜ਼ਰਾਂ ਇਸ ਕੇਸ ਦੀ ਅਗਲੀ ਸੁਣਵਾਈ ਤੇ ਰਹਿਣਗੀਆਂ।